Divjot Kaur, Punjab. Divjot Kaur, Punjab. Divjot Kaur, Punjab.
ਦਿੱਲੀ ਪਬਲਿਕ ਸਕੂਲ ਰਾਜਪੁਰਾ ਵਿੱਚ ਅੱਜ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ, ਜਦੋਂ ਸਕੂਲ ਦੀ ਵਿਦਿਆਰਥਣ ਦਿਵਜੋਤ ਕੌਰ ਨੇ ਖੇਡਾਂ ਵਿੱਚ ਹਰ ਪੱਧਰ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਹਾਲ ਹੀ ਵਿੱਚ ਹੋਈਆਂ 67ਵੀਂ ਰਾਸ਼ਟਰੀ ਸਕੂਲ ਖੇਡਾਂ 2023-24 ਅੰਡਰ 17 ਲੜਕੇ ਅਤੇ ਲੜਕੀਆਂ ਵਿੱਚ ਭਾਗ ਲਿਆ। ਇਹ ਮੁਕਾਬਲੇ ਪਟਨਾ ਸਾਹਿਬ ਵਿਖੇ ਹੋਏ, ਜਿਸ ਵਿੱਚ ਸਕੂਲ ਦੀ ਵਿਦਿਆਰਥਣ ਦਿਵਜੋਤ ਕੌਰ ਨੇ ਕਾਂਸੇ ਦਾ ਤਗਮਾ ਜਿੱਤ ਕੇ ਦਿੱਲੀ ਪਬਲਿਕ ਸਕੂਲ ਦੇ ਨਾਲ ਆਪਣੇ ਮਾਤਾ-ਪਿਤਾ ਦਾ ਨਾਮ ਵੀ ਰੋਸ਼ਨ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਜੇਤੂ ਵਿਦਿਆਰਥਣ ਦਿਵਜੋਤ ਕੌਰ ਤੇ ਉਹਨਾਂ ਦੀ ਮਾਤਾ ਅਤੇ ਸਕੂਲ ਦੇ ਪ੍ਰਿੰਸੀਪਲ ਗੀਤਿਕਾ ਚੰਦਰਾ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ। IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਮੈਂ ਦਿਵਜੋਤ ਕੌਰ, DPS Rajpura 10th grade ਦੀ ਸਟੂਡੈਂਟ ਹਾਂ। ਮੈਂ ਇਸ ਮੈਡਲ ਵਾਸਤੇ, ਜਿਹੜੀ ਨੈਸ਼ਨਲ ਸੀ ਇਸ ਮੈਡਲ ਦੀ, ਉਹ ਪਟਨਾ ਸਾਹਿਬ ਹੋਈ ਸੀਗੀ ਅਤੇ ਮੇਰਾ ਉੱਥੇ ਥਰਡ ਮੈਡਲ ਰਿਹਾ ਅੰਡਰ 17 ਡਿਸਕਸ ਥਰੋ ਦੇ ਵਿੱਚ। ਤੁਸੀਂ ਮੈਡਲ ਵੇਖ ਸਕਦੇ ਹੋ। ਅਤੇ ਇਸ ਤੋਂ ਪਹਿਲਾਂ ਮੈਂ ਗੁਹਾਟੀ 2022 ਵਿੱਚ ਨੈਸ਼ਨਲ ਰਿਕਾਰਡ ਕਰਕੇ ਆਈ ਸੀ ਸ਼ੋਟਪੁੱਟ ਵਿੱਚ, ਅੰਡਰ 14 ਵਿੱਚ। ਉਸ ਤੋਂ ਪਹਿਲਾਂ ਮੇਰੀ ਨਾਰਥ ਜ਼ੋਨ ਵਾਸਤੇ ਸਿਲੈਕਸ਼ਨ ਹੋਈ ਸੀ ਅਤੇ ਸਭ ਤੋਂ ਪਹਿਲਾਂ ਮੇਰਾ ਅੰਡਰ 11 ਦੇ ਵਿੱਚ ਸਟੇਟ ਰਿਕਾਰਡ ਸੀਗਾ। ਅਤੇ ਇੰਨਾ ਸਭ ਕੁਛ ਇਹਦੇ ਨਾਲ ਕੀ ਮੈਨੂੰ ਅਕੈਡਮਿਕਸ ਦੀ, ਮੈਨੂੰ ਗੇਮ ਦੇ ਨਾਲ ਕੋਈ ਪ੍ਰੈਸ਼ਰ ਨਹੀਂ ਲੈਣਾ ਪੈ ਰਿਹਾ ਮੇਰੇ ਸਕੂਲ ਦੀ ਵਜ੍ਹਾ ਨਾਲ। ਐਜ਼ ਮੇਰੇ ਜਿਹੜੇ ਸਕੂਲ ਦੇ ਟੀਚਰਸ ਨੇ, ਪ੍ਰਿੰਸੀਪਲ ਨੇ, ਮੇਰੇ ਡਾਇਰੈਕਟਰ ਮੈਮ ਨੇ, ਉਹ ਖੁਦ ਵੀ ਸਪੋਰਟਸ ਕਰਦੇ ਰਹੇ ਨੇ ਅਤੇ ਉਹਨਾਂ ਦੇ ਹੈਲਪ ਨਾਲ ਮੈਨੂੰ ਕਾਫੀ, ਮਤਲਬ ਮੇਰੇ ਵਾਸਤੇ ਗੇਮ ਕਰਨਾ ਕਾਫੀ ਈਜ਼ੀ ਹੋ ਰਿਹਾ ਕਿ ਮੈਨੂੰ ਕੋਈ ਪੜ੍ਹਾਈ ਦੀ ਟੈਨਸ਼ਨ ਨਹੀਂ ਲੈਣੀ ਪੈ ਰਹੀ ਹੈ ਅਤੇ ਕੁਛ ਐਗਜ਼ਾਮਸ ਵਗੈਰਾ ਦੀ ਕੋਈ ਟੈਨਸ਼ਨ ਨਹੀਂ ਲੈਣੀ ਪੈ ਰਹੀ ਹੈ।
ਬੇਟਾ, ਤੁਹਾਨੂੰ ਗੇਮਸ ਦਾ ਸ਼ੌਕ ਕਦ ਪਿਆ? ਕਿੰਨੀ ਉਮਰ ਸੀ ਤੁਹਾਡੀ ਉਸ ਟਾਈਮ?
ਮੈਨੂੰ ਸ਼ੁਰੂ ਤੋਂ ਕੋਈ ਗੇਮਸ ਦਾ ਸ਼ੌਕ ਨਹੀਂ ਸੀਗਾ। ਐਕਚੁਅਲੀ ਮੈਂ ਥਰਡ ਕਲਾਸ ਗੇਮ ਸ਼ੁਰੂ ਕੀਤੀ ਸੀ। ਮੇਰੇ ਹੈਲਥ ਇਸ਼ੂਜ਼ ਕਰਕੇ ਮੇਰੇ ਫਾਦਰ ਨੇ ਮੈਨੂੰ ਗੇਮ 'ਚ ਪਾਇਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਮੈਨੂੰ ਕਰੰਟਲੀ 7 ਸਾਲ ਹੋ ਚੁੱਕੇ ਨੇ ਗੇਮ ਕਰਦੀ ਨੂੰ ਅਤੇ ਹੁਣ ਮੇਰਾ ਪੈਸ਼ਨ ਹੋ ਚੁੱਕਿਆ ਮੇਰੀ ਗੇਮ।
ਤੇ ਪੇਰੈਂਟਸ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਆ ਰਿਹਾ?
ਮੇਰੇ ਪੇਰੈਂਟਸ ਵੱਲੋਂ ਮੈਨੂੰ ਫੁੱਲ ਸਪੋਰਟ ਹੈ। ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੈ ਕਿ ਕੁਛ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਨਾ ਸਕੂਲ ਦੀ ਨਾ ਪੜ੍ਹਾਈ ਦੀ, ਅਤੇ ਮੇਰੇ ਪੇਰੈਂਟਸ ਮੈਨੂੰ ਮੇਰੀ ਗੇਮ ਵਾਸਤੇ ਪੂਰਾ ਸਪੋਰਟ ਕਰਦੇ ਨੇ, ਪੂਰਾ ਇਨਕਰੇਜ ਕਰਦੇ ਨੇ।
ਬੇਟਾ, ਕੁਝ ਬੱਚੇ ਇਹੋ ਜਿਹੇ ਵੀ ਮਿਲਦੇ ਆ ਤੁਹਾਨੂੰ ਉੱਥੇ ਜਿਹੜੇ ਕਹਿੰਦੇ ਆ ਕਿ ਸਾਨੂੰ ਘਰੋਂ ਸਪੋਰਟ ਨਹੀਂ ਹੈ, ਅਸੀਂ ਹੋਰ ਬਹੁਤ ਕੁਝ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਸਰਕਾਰ ਸਪੋਰਟ ਨਹੀਂ ਕਰ ਰਹੀ ਹੈ, ਸਰਕਾਰ ਨੂੰ ਸਪੋਰਟ ਕਰਨਾ ਚਾਹੀਦਾ ਹੈ। ਕੁਝ ਇਹੋ ਜਿਹੇ ਬੱਚੇ ਮਿਲੇ ਹੋਣ ਤੁਹਾਨੂੰ?
ਹਾਂਜੀ ਸਰ, ਇਹੋ ਜਿਹੇ ਇਸੀ ਨੈਸ਼ਨਲ ਦੇ ਵਿੱਚ ਸਾਡੀ ਪੰਜਾਬ ਦੀ ਟੀਮ ਗਈ ਸੀ, ਉਹ ਬੱਸਿਸ 'ਚ ਗਏ। ਬੱਚਿਆਂ ਨੂੰ 3 ਦਿਨ ਲੱਗ ਗਏ ਪਹੁੰਚਦੇ ਪਹੁੰਚਦੇ ਅਤੇ ਉਹਨਾਂ ਦੇ ਜਿਹੜੀ ਫਿਜ਼ੀਕਲ ਸੀਗੀ, ਫਿਜ਼ੀਕਲ ਉਹਨਾਂ ਦੀ ਬੋਡੀ ਸੀਗੀ, ਉਹ ਕਾਫੀ ਥੱਕ ਚੁੱਕੇ ਸੀਗੇ ਅਤੇ ਜਿਹੜੇ ਰੇਸਰ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਡਿਫੀਕਲਟੀ ਆ ਰਹੀ ਸੀ ਭੱਜਣ 'ਚ। ਇਸ ਕਰਕੇ ਪੰਜਾਬ ਦੇ ਕਾਫੀ ਸਾਰੇ ਮੈਡਲ ਲੂਜ਼ ਹੋਏ। ਆਪਣੀ ਨੇਬਰਿੰਗ ਸਟੇਟਸ ਨੇ, ਜਿਵੇਂ ਹਰਿਆਣਾ, ਰਾਜਸਥਾਨ, ਉਹਨਾਂ ਨੇ ਇੰਨਾ ਮਤਲਬ ਵਧੀਆ ਨਹੀਂ ਸੀ ਕੀਤਾ ਅਰੇਂਜਮੈਂਟ, ਬਟ ਫਿਰ ਵੀ ਉਹ ਬੱਚਿਆਂ ਨੂੰ ਟ੍ਰੇਨ 'ਚ ਲੈ ਕੇ ਗਏ ਅਤੇ ਬੱਚੇ ਫਿਰ ਵੀ ਰਿਲੈਕਸ ਰਹੇ ਜਿੰਨਾ ਪੰਜਾਬ ਦੇ ਨਾਲੋਂ ਆਏ ਅਤੇ ਹਰਿਆਣਾ ਓਵਰਆਲ ਟਰੋਫੀ ਲੈ ਕੇ ਗਏ ਇਸ ਵਾਰ।
ਬੇਟਾ, ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਇੰਨਾ ਸਫ਼ਰ ਤੈਅ ਕਰਕੇ ਜਦ ਇੱਕ ਖਿਡਾਰੀ ਜਾਂਦਾ ਤਾਂ ਉਹ ਪਹਿਲੇ ਹੀ ਥੱਕ ਜਾਂਦਾ ਹੈ ਤੇ ਉਹ ਪਾਰਟਿਸਿਪੇਟ ਨਹੀਂ ਕਰ ਪਾਉਂਦਾ ਨਾ?
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਇੱਕ ਮੰਗ ਉੱਠੀ ਸੀ ਸਪੋਰਟਸ ਬੱਚਿਆਂ ਵੱਲੋਂ ਕਿ ਬਾਈ ਏਅਰ ਦਾ ਜਿਹੜਾ ਹੈਗਾ ਕਿਰਾਇਆ ਵੀ ਅੱਵਲ ਤਾਂ ਮਾਫ ਹੀ ਹੋਣਾ ਚਾਹੀਦਾ ਸਰਕਾਰ ਵੱਲੋਂ, ਨਹੀਂ ਤਾਂ ਸਬਸਿਡੀ ਹੋਣੀ ਚਾਹੀਦੀ ਹੈ। ਜਿਹੜੇ ਖਿਡਾਰੀ ਇਹੋ ਜਿਹੇ ਮੈਡਲ ਲੈ ਕੇ ਆ ਰਹੇ, ਉਹਨਾਂ ਨੂੰ ਕੋਈ ਵੀ ਸਬਸਿਡੀ ਨਹੀਂ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ?
ਹਾਂਜੀ ਸਰ, ਕਿਉਂਕਿ ਹੁਣ ਜਿਵੇਂ ਸਾਡੀ ਜਿਹੜੀ ਨੈਸ਼ਨਲਸ ਵਗੈਰਾ ਦੀ ਗੇਮਸ ਹੁੰਦੀਆਂ ਨੇ, ਇਹ ਮੋਸਟਲੀ ਮਤਲਬ ਪੰਜਾਬ ਤੋਂ ਤਾਂ ਕਾਫੀ ਦੂਰ ਹੁੰਦੀਆਂ ਨੇ। ਪਹਿਲਾਂ ਗੁਹਾਟੀ ਅਸਾਮ 'ਚ, ਹੁਣ ਬਿਹਾਰ, ਪਿਛਲੇ ਸਾਲ ਕੋਇੰਬਟੂਰ 'ਚ ਹੋਈ ਸੀਗੀ। ਟ੍ਰੇਨ 'ਤੇ ਵੀ ਘੱਟੋ ਘੱਟ ਸਾਨੂੰ 24 ਤੋਂ 27, 28 ਘੰਟੇ ਲੱਗ ਜਾਂਦੇ ਨੇ ਅਤੇ ਜਿਹੜੀ ਸਾਡੀ ਬੋਡੀ ਹੈ, ਉਹ ਆਲਰੇਡੀ ਉਹ ਟਰੈਵਲ ਡਿਪਰੈਸ਼ਨ ਚੱਲ ਜਾਂਦੀ ਹੈ ਅਤੇ ਇੰਨਾ ਜ਼ਿਆਦਾ ਅਸੀਂ ਖੁੱਲ੍ਹ ਕੇ ਪਰਫੋਰਮ ਨਹੀਂ ਕਰ ਪਾਉਂਦੇ। ਅਤੇ ਜਿਹੜਾ ਬਾਏ ਏਅਰ ਹੈ, ਸਾਨੂੰ ਮੈਕਸੀਮਮ 3 ਤੋਂ 4 ਘੰਟੇ ਲੱਗਦੇ ਨੇ ਅਤੇ ਅਸੀਂ ਜਾ ਕੇ ਆਪਣੀ ਰਿਕਵਰੀ ਕਰ ਸਕਦੇ ਹਾਂ ਅਤੇ ਸਾਨੂੰ ਮਤਲਬ ਆਪਣੀ ਰਿਕਵਰੀ ਵਾਸਤੇ ਘੱਟੋ ਘੱਟ ਵੀ 2 ਦਿਨ ਤਾਂ ਚਾਹੀਦੇ ਨੇ, ਤਾਂ ਇਹਦੇ ਨਾਲ ਸਾਡੀ ਪਰਫੋਰਮੈਂਸ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ।
ਕੁਝ ਬੱਚੇ ਇਹੋ ਜਿਹੇ ਹੈ ਜਿਨ੍ਹਾਂ ਦਾ ਡ੍ਰੀਮ ਹੈ ਇਹ ਵਾਲਾ ਮੈਡਲ, ਜਿਹੜਾ ਤੁਸੀਂ ਅਚੀਵ ਕਰ ਲਿਆ।
ਹਾਂਜੀ ਸਰ।
ਤੇ ਉਹਨਾਂ ਨੂੰ ਕਿਆ ਸਲਾਹ ਦੇਣਾ ਚਾਹੋਗੇ ਵੀ ਉਹ ਕਿਸ ਤਰੀਕੇ ਨਾਲ ਪਰਫਾਰਮ ਕਰਨ?
ਸਰ, ਐਥਲੀਟ ਦੀ ਸਭ ਤੋਂ ਮਤਲਬ ਐਥਲੈਟਿਕਸ ਦਾ ਸਭ ਤੋਂ ਪਹਿਲਾ ਰੂਲ ਹੁੰਦਾ ਪੰਚੁਐਲਿਟੀ। ਜਿਹੜਾ ਬੱਚਾ ਆਪਣੇ ਗਰਾਊਂਡ ਦੇ ਵਾਸਤੇ ਪੰਚੁਅਲ ਨਹੀਂ ਹੈ, ਉਹ ਕੁਛ ਅਚੀਵ ਨਹੀਂ ਕਰ ਸਕਦਾ ਅਤੇ ਜਿਹੜਾ ਬੱਚਾ ਆਪਣੇ ਗਰਾਊਂਡ ਨਾਲ ਪੰਚੁਅਲ ਹੈ, ਆਪਣੀ ਗੇਮ ਨਾਲ ਜਿਸ ਬੱਚੇ ਨੂੰ ਲਗਾਵ ਹੈ, ਉਹਦਾ ਮੈਡਲ ਆਉਣਾ, ਰਿਜ਼ਲਟ ਆਉਣਾ ਲਾਜ਼ਮੀ ਹੈ।
ਠੀਕ
ਤਾਂ ਜਿਹਨੇ ਵੀ ਅੱਗੇ ਗੇਮ ਕਰਨੀ ਹੈ, ਉਹ ਪੂਰੀ ਸ਼ਿੱਦਤ ਨਾਲ ਆਪਣੀ ਗੇਮ ਕਰੇ, ਰਿਜ਼ਲਟ ਦੀ ਹਾਲੇ ਚਿੰਤਾ ਨਾ ਕਰੇ।
ਠੀਕ ਹੈ।
Thank you sir.
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ? ਮੈਂ ਜਦ ਬੱਚਾ ਬੋਲ ਰਿਹਾ ਸੀ, ਮੈਂ ਤੁਹਾਡੇ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਵੀ ਦੇਖਿਆ। ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਬੱਚਾ ਜਿੰਨਾ, ਮਤਲਬ ਤੁਸੀਂ ਦੇਖ ਸਕਦੇ ਹੋ ਕਿ ਪੜ੍ਹਾਈ ਦੇ ਵਿੱਚ ਵੀ ਸਭ ਤੋਂ ਅੱਗੇ ਹੈ ਤੇ ਜਿਵੇਂ ਉਹਨਾਂ ਦੀ ਪ੍ਰਿੰਸੀਪਲ ਮੈਮ ਨੇ ਵੀ ਬੜੀ ਤਾਰੀਫ ਕੀਤੀ ਹੈ, ਤੇ ਅੱਜ ਇੰਨੇ ਮੈਡਲ ਲਿਆਣਾ, ਹਜੇ ਛੋਟੀ ਉਮਰ ਹੈ, ਤੇ ਕੀ ਕਹਿਣਾ ਚਾਹੋਗੇ?
ਸਰ, ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰਾ ਬੱਚਾ ਇੰਨਾ ਅਚੀਵ ਕਰ ਰਿਹਾ। ਬਸ ਬਾਬਾ ਜੀ ਹਮੇਸ਼ਾ ਇਹਦਾ ਸਾਥ ਦੇਣ। ਸਕੂਲ ਵੱਲੋਂ ਬਹੁਤ ਸਪੋਰਟ ਹੈ। ਬਸ ਮੈਂ ਤਾਂ ਇਹ ਮੈਂ ਕਿਹਾ ਬਸ ਬਾਬਾ ਜੀ ਕਰੇ ਹਮੇਸ਼ਾ ਐਂ ਤਰੱਕੀਆਂ ਕਰੇ, ਬੁਲੰਦੀਆਂ ਛੂਏ।
ਘਰ ਦੇ ਵਿੱਚ ਕਿਸ ਤਰ੍ਹਾਂ ਮਤਲਬ ਇਹਦੇ sisters ਕਿੰਨੇ?
ਨਹੀਂ, ਇਹਦੇ ਛੋਟਾ ਬ੍ਰਦਰ ਹੈ, ਸੇਮ ਸਕੂਲ ਸਟੱਡੀ ਕਰਦਾ ਜੀ ਹਲੇ 5th class. ਇਹਦੇ ਫਾਦਰ ਨੂੰ ਸ਼ੌਂਕ ਸੀਗਾ ਗੇਮ ਦਾ, ਉਹਨਾਂ ਨੇ ਇਹਦੀ ਸਟਾਰਟ ਕਰਾਈ।
ਇਹਨਾਂ ਦੇ ਫਾਦਰ ਕੀ ਕਰਦੇ?
ਵੈਸੇ ਤਾਂ ਆਪਣਾ ਬਿਜ਼ਨਸ ਹੈ ਜੀ ਟਰਾਂਸਪੋਰਟ ਦਾ, ਆਪਣਾ ਪ੍ਰਾਈਵੇਟ ਬਿਜ਼ਨਸ ਹੈ ਜੀ।
ਅੱਛਾ ਅੱਛਾ ਜੀ।
ਇਹਦੇ ਦਾਦਾ ਜੀ, ਪਾਪਾ ਸਾਰੇ ਸਪੋਰਟ ਕਰਦੇ ਆ, ਨਾਲ ਪੂਰੀ ਫੈਮਿਲੀ, ਜਿੰਨੇ ਸਾਡੇ ਫੈਮਿਲੀ ਮੈਂਬਰਸ ਨੇ।
ਘਰ ਦੇ ਵਿੱਚ ਕਿਸ ਤਰ੍ਹਾਂ ਮਾਹੌਲ ਰਹਿੰਦਾ ਇਹਨਾਂ ਦਾ? ਪੜ੍ਹਾਈ ਦੀ ਤਰਫ ਹੀ ਧਿਆਨ ਹੈ ਜਾਂ ਕੁਝ ਵੀ ਕਰਦੇ ਆ?
ਸਿਰਫ ਸਰ ਪੜ੍ਹਾਈ। ਨਹੀਂ, ਕੋਈ ਸ਼ਰਾਰਤ ਨਹੀਂ ਸਰ। ਇਹਦਾ ਸ਼ਡਿਊਲ ਹੁੰਦਾ ਸਵੇਰੇ ਉੱਠ ਕੇ ਸਕੂਲ, ਸਿਰਫ 2 ਘੰਟੇ ਜਾ ਕੇ ਸਟੱਡੀ, ਉਸ ਤੋਂ ਬਾਅਦ 5.5 ਘੰਟੇ ਪ੍ਰੈਕਟਿਸ।
एकदम गेमों में कैसे इनका
ਇੰਟਰਸਟ ਕਿਵੇਂ
ਸਰ, ਇਹ ਥਰਡ ਕਲਾਸ ਸੀਗਾ, ਇਹ ਹਮਿੰਗ ਬਰਡ ਸਕੂਲ 'ਚ ਸਟੱਡੀ ਕਰਦੇ ਸੀਗੇ। ਇਹਦੇ ਫਾਦਰ ਨੂੰ ਉੱਥੋਂ ਕੋਚ ਮਿਲੇ ਸਰ ਤਜਿੰਦਰ ਸਿੰਘ, ਜਿਨ੍ਹਾਂ ਦੀ ਬਦੌਲਤ ਚਲੋ ਉਹਨਾਂ ਨੇ ਇਹਨੂੰ ਵਧੀਆ ਗਾਈਡ ਕਰਿਆ। ਫਿਰ ਉਸ ਤੋਂ ਬਾਅਦ ਸਟਾਰਟ 'ਚ ਤਾਂ ਇਹਨੂੰ ਬਹੁਤ ਤਕਲੀਫਾਂ ਆਈਆਂ ਕਿ ਨਹੀਂ ਜਾਣਾ ਕਰਨਾ ਹੈ, ਪਰ ਚਲੋ ਸਾਰਿਆਂ ਦੇ ਸੰਯੋਗ ਨਾਲ ਫਿਰ ਇਹਦਾ ਇੰਟਰਸਟ ਬਣ ਗਿਆ। ਹੁਣ ਇਹ ਐਸਾ ਨਹੀਂ ਕਿ ਇੱਕ ਦਿਨ ਵੀ ਛੁੱਟੀ ਕਰੇ। ਕਈ ਵਾਰੀ ਇਹ ਹੁੰਦਾ ਕਿ ਇਹ ਦੋ ਟਾਈਮ ਪ੍ਰੈਕਟਿਸ ਕਰਦੀ ਹੈ, ਸਵੇਰੇ ਔਰ ਸ਼ਾਮ ਨੂੰ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਿਵੇਂ ਇਹ ਬੱਚਾ ਤਾਂ ਚਲੋ ਅੱਜ ਸਾਰੀ ਚੀਜ਼ਾਂ ਆਪ ਤੁਸੀਂ ਕਰ ਸਕਦੇ ਹੋ, ਤੁਸੀਂ ਸਾਰਾ ਕੁਝ ਦਵਾ ਸਕਦੇ ਹੋ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਕਰਨਾ ਚਾਹੁੰਦੇ ਆ, ਸਾਡੇ ਰਾਜਪੁਰੇ 'ਚ ਵੀ ਹੈਗੇ, ਲੇਕਿਨ ਉਹਨਾਂ ਕੋਲ ਪੈਸਾ ਨਹੀਂ ਹੈ, ਤੇ ਸਰਕਾਰ ਉਹਨਾਂ ਕਿਵੇਂ, ਤੁਸੀਂ ਉਹਨਾਂ ਨੂੰ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਕਿਵੇਂ ਮਦਦ ਕਰਨੀ ਚਾਹੀਦੀ ਹੈ?
ਹਾਂਜੀ। ਸਰ, ਸਰਕਾਰ ਨੂੰ ਬਹੁਤ ਮਦਦ ਕਰਨੀ ਚਾਹੀਦੀ। ਇਸ ਵਾਰ ਆਪਣੇ ਪੰਜਾਬ ਤੋਂ ਦੋ ਬੱਸਿਸ ਗਈਆਂ ਸੀਗੀਆਂ, ਜਿਹ 'ਚੋਂ ਸਿਰਫ ਦੋ ਮੈਡਲ ਆਏ। ਫਸਟ ਮੈਡਲ ਦਿਵਜੋਤ ਦਾ, ਸੈਕਿੰਡ ਮੈਡਲ ਇੱਕ ਲੜਕੇ ਦਾ ਆਇਆ। ਔਰ ਬੱਚੇ ਇੰਨਾ ਜ਼ਿਆਦਾ ਉਹਨਾਂ 'ਚ ਸੀਗਾ ਟੈਲੈਂਟ, ਪਰ ਉਹਨਾਂ ਨੂੰ ਬੱਸਿਸ ਲੈ ਗਏ, ਨਾ ਉਹਨਾਂ ਨੂੰ ਫੂਡ ਮਿਲ ਰਿਹਾ ਸੀ, ਕੋਈ ਉਹਨਾਂ ਦੀ ਹੈ ਨਹੀਂ, ਕੋਈ ਹੈਲਪ ਨਹੀਂ ਹੋ ਰਹੀ। ਇੱਥੋਂ ਤੱਕ ਕਿ ਦਿਵਜੋਤ ਜਦੋਂ ਨੈਸ਼ਨਲ ਰਿਕਾਰਡ ਕਰਕੇ ਆਈ ਸੀ ਅੰਡਰ 14 ਦਾ, ਭਗਵੰਤ ਮਾਨ ਜੀ ਨੂੰ ਮਿਲੀ ਸੀਗੀ, ਸੀਐਮ ਸਾਹਿਬ ਨੂੰ, ਉਹਨੂੰ ਇਹਦਾ 8000 ਰੁਪਏ ਮੰਥਲੀ ਲੱਗਿਆ ਹੋਇਆ ਸੀਗਾ, ਜਿਹ 'ਚੋਂ 1 ਰੁਪਈਆ ਨਹੀਂ ਅੱਜ ਤੱਕ ਆਇਆ। ਕੋਈ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ, ਪਰ ਹਾਂ, ਬਟ ਸਾਡਾ ਸਕੂਲ ਬਹੁਤ ਅੱਛਾ ਹੈ, ਸਕੂਲ ਵੱਲੋਂ ਪੂਰੀ ਸਪੋਰਟ ਹੈ ਸਾਨੂੰ। ਕੋਈ ਅਸੀਂ ਫੀਸ ਨਹੀਂ ਦੇ ਰਹੇ, ਇਹ ਸਕਾਲਰਸ਼ਿਪ 'ਤੇ ਪੜ੍ਹ ਰਹੀ ਸਕੂਲ 'ਚ।
ਡਾਇਰੈਕਟਰ ਮੈਡਮ ਤੇ ਪ੍ਰਿੰਸੀਪਲ ਮੈਡਮ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸਪੋਰਟ ਹੈ?
ਸਰ, ਇਹ ਤਾਂ ਸਾਡੇ ਲਈ ਟੱਚਵੁੱਡ ਰੱਬ ਦਾ ਰੂਪ ਨੇ। ਬਿੰਦਰਾ ਮੈਮ ਨੇ ਇਹਨੂੰ ਸਪੈਸ਼ਲ, ਇਹ ਮਿਡ 'ਚ ਆਈ ਸੀ ਜੀ, ਮਿਡ ਸੈਸ਼ਨ 'ਚ ਆਈ ਸੀ। ਉਸ ਤੋਂ ਬਾਅਦ ਗੀਤਿਕਾ ਮੈਮ ਨੂੰ ਮਿਲੇ। ਮੈਂ ਉਹੀ ਕਹਿ ਰਹੀ ਕਿ ਅਸੀਂ ਸਕੂਲ 'ਚ ਕੋਈ ਫੀਸ ਨਹੀਂ ਪੇ ਕਰ ਰਹੇ, ਇਹ ਸਕਾਲਰਸ਼ਿਪ 'ਤੇ ਪੜ੍ਹ ਰਹੀ ਹੈ। ਔਰ ਉਸ ਤੋਂ ਬਾਅਦ ਕੋਈ ਇਹਨੂੰ ਸਟੱਡੀ 'ਚ ਪ੍ਰੋਬਲਮ ਨਹੀਂ, ਇਹਦੇ ਆਲ ਟੀਚਰਸ ਇਹਦੀ ਹੈਲਪ ਕਰਦੇ ਆ। ਕੋਈ ਇਹਦਾ ਵਰਕ ਪਿੱਛੇ ਰਹਿ ਜੇ, ਉਹ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਜੀ।
ਉਸ ਪਲ ਬਾਰੇ ਦੱਸਣਾ ਚਾਹੋਗੇ ਜਦ ਤੁਹਾਡੇ ਹੱਥ 'ਚ ਮੈਡਲ ਆਇਆ ਸੀ?
ਸਰ, ਉਹ ਤਾਂ ਵੀ ਬਹੁਤ ਮੇਰੇ ਲਈ ਮਾਣ ਵਾਲੀ ਗੱਲ ਸੀ ਕਿ ਮੈਂ ਤੁਹਾਨੂੰ ਮੈਂ ਇਹਦੇ ਗ੍ਰੈਂਡਫਾਦਰ, ਇਹਦੇ ਫਾਦਰ ਸੀਗੇ, ਪਰ ਉਸ ਟਾਈਮ ਉਹ ਥੋੜ੍ਹੇ ਬਾਹਰ ਸੀਗੇ, ਗਏ ਹੋਏ ਸੀ, ਉਹਨਾਂ ਨੂੰ ਅੱਗੇ ਜਾਣਾ ਪਿਆ।
ਕੌਣ ਗਿਆ ਸੀ ਬੱਚੇ ਦੇ ਨਾਲ?
ਲਾਸਟ ਟਾਈਮ ਇਹਦੇ ਕੋਚ ਤੇ ਉਹਨਾਂ ਦੀ ਵਾਈਫ ਗਏ ਹੋਏ ਸੀਗੇ।
ਠੀਕ। ਮੈਡਮ, ਤੁਹਾਡੇ ਸਕੂਲ ਦਾ ਬੱਚਾ ਅੱਜ ਮੈਡਲ ਲੈ ਕੇ ਆਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਕੁਝ?
I'm really, really proud of my daughter, Divjot. She has won a bronze medal at the national level, and we are very extremely proud of her. It was expected from her. So the kind of discipline and sincerity she shows in her game, in her daily life, it was much expected, and we are very, very happy and proud.
ਠੀਕ ਹੈ। ਮੈਡਮ ਬਿੰਦਰਾ ਨੂੰ ਇਸ ਬਾਰੇ ਦੱਸਿਆ?
हाँ, मैडम वो पहली ओ मैम वहीं से बल्ले बल्ले।
ਉਹ ਕੀ ਉਹਨਾਂ ਦਾ ਕੀ ਰਿਐਕਸ਼ਨ ਆਇਆ? अच्छा, ठीक है, बढ़िया।
<laughs> हाँ जी।
ਹੋਰ ਬੱਚਿਆਂ ਨੂੰ ਕਿਆ ਕਹਿਣਾ ਚਾਹੋਗੇ ਮੈਮ?
और बच्चों को क्या कहना चाहेंगे?
Very often in the assembly में इसको पता है, इसको मैं सामने खड़ा करती हूँ जब भी ये बहुत मेडल्स लाती है, हर लेवल पे लाती है, और जब भी ये मेडल लाती है इसको हम असेंबली में फैसिलिटेट करते हैं। और ये मैं बच्चों को बोलती हूँ, ये रोल मॉडल है हमारी गर्ल्स के लिए, बॉयज़ के लिए भी। She competes with the boys. हमारे स्कूल में जो है, हमारा स्पोर्ट्स डे जब हुआ था, आपको याद होगा, तो ये बॉयज़ के साथ compete करती थी। तो she is a role model and she stands and everybody looks up to her, छोटे बच्चे बड़े इसके साथ के, कि अगर है तो ऐसा बनना है हमें।
ਮੈਮ, ਇੱਕ ਅਮੀਰ ਖਾਨ ਦੀ ਪਿਕਚਰ ਵੀ ਆਈ ਸੀਗੀ, ਠੀਕ ਹੈ ਨਾ? ਉਸ 'ਚ ਵੀ ਇਹੀ ਚੀਜ਼ ਦਿਖਾਈ ਗਈ ਸੀ ਕਿ ਕਬੱਡੀ ਜਿਹੜੀ ਕਰਾਈ ਗਈ ਸੀ, ਉਸ ਦੀ ਮੁੰਡਿਆਂ ਨਾਲ ਕਰਾਈ ਗਈ ਸੀ ਤੇ ਉਹਨਾਂ ਨੇ ਬੀਟ ਕਰਤਾ, ਮਤਲਬ ਇਹਨੂੰ ਉਹੀ ਦੇਖ ਸਕਦੇ ਹਾਂ ਪਿਕਚਰ।
नहीं, ऐसा नहीं था कि मैं खास कराना चाह रही थी, पर हमने गर्ल्स के साथ भी कंपटीशन कराया था, but she volunteered. She says, "Ma'am, मैं इनके साथ भाग लूँ?" मैंने कहा, आप किए। तो she was competing and she was still winning from everyone because she spends and invests in her training.